ਕਿਹਾ ਜਾਂਦਾ ਹੈ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਅਜਿਹਾ ਵਾਕ ਸੱਚ ਹੁੰਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਪੰਜ ਨੂੰ ਪਠਾਨਕੋਟ ਦੇ ਅਬਰੋਲ ਨਗਰ ਵਿਖੇ ਇੱਕ ਹੱਤਿਆਕਾਂਡ ਹੋਇਆ ਸੀ, ਜਿਸ ਦੇ ਵਿੱਚ ਇੱਕ ਮਾਂ ਧੀ ਦੀ, ਯਾਨੀ ਕਿ ਦੋਨਾਂ ਮਾਵਾਂ ਧੀਆਂ ਦੀ ਇੱਕੋ ਹੀ ਮੌਕੇ ਤੇ ਕਤਲ ਕਰਕੇ ਉਹ ਆਰੋਪੀ ਜਿਹੜਾ ਹੈ ਉਸ ਜਗ੍ਹਾ ਤੋਂ ਫਰਾਰ ਹੋ ਗਿਆ ਸੀ, ਪਠਾਨਕੋਟ ਵਿੱਚੋਂ ਫਰਾਰ ਹੋ ਗਿਆ ਸੀ, ਜੋ ਕਿ ਰਾਜਸਥਾਨ ਦੇ ਉਦੈਪੁਰ ਵਿੱਚ ਜਿਹੜਾ ਝੁੰਝੁਨ ਅ, ਹੈ ਕੋਟ ਥਾਣਾ, ਉੱਥੇ ਜਾ ਕੇ ਜਿਹੜਾ ਉਹ ਉੱਥੇ ਰਹਿਣ ਬਸੇਰਾ ਉਸਨੇ ਆਪਣਾ ਬਣਾਇਆ ਸੀ, ਜਿੱਥੋਂ ਕਿ ਪੁਲਿਸ ਨੇ ਸੁਰਾਗ ਲਾਇਆ ਤੇ ਉਸ ਨੂੰ ਮੌਕੇ ਤੇ ਜਾ ਕੇ ਅ, ਗ੍ਰਿਫਤਾਰ ਕੀਤਾ। ਜੇਕਰ ਅਸੀਂ ਗੱਲ ਕਰੀਏ ਕਿ ਇਹ ਵਿਅਕਤੀ ਉੱਥੇ ਕੀ ਕਰਦਾ ਸੀ, ਤਾਂ ਇਹ ਉੱਥੇ ਵੀ ਲੋਕਾਂ ਨੂੰ ਚੂਨਾ ਲਾਉਣ ਦਾ ਕੰਮ ਕਰਦਾ ਸੀ। ਕਿਤੇ ਨਾ ਕਿਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਇਹ ਵਿਅਕਤੀ ਉੱਥੇ ਲੋਕਾਂ ਦੇ ਪੈਸੇ ਹੜੱਪ ਕੇ ਉੱਥੇ ਦਸ ਹਜ਼ਾਰ ਦੀ ਕੋਠੀ ਦੇ ਵਿੱਚ ਕਿਰਾਏ ਤੇ ਮਕਾਨ ਲੈ ਕੇ ਉੱਥੇ ਰਹਿ ਰਿਹਾ ਸੀ। ਤੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਨੂੰ ਸਫਲਤਾ ਕਿਵੇਂ ਮਿਲੀ, ਤਾਂ ਪੁਲਿਸ ਵੱਲੋਂ ਜਾਣਕਾਰੀ ਦਿੰਦੇ ਹੋਏ ਇਹ ਦੱਸਿਆ ਗਿਆ ਹੈ ਕਿ ਇਸ ਆਰੋਪੀ ਨੂੰ ਫੜਨ ਦੇ ਲਈ, ਜਿਸ ਦਾ ਨਾਮ ਸੁਨੀਲ ਕੁਮਾਰ ਹੈ, ਇਸ ਨੂੰ ਫੜਨ ਦੇ ਲਈ ਜਿਹੜਾ ਹੈ ਸੁਰਾਗ ਲਾਇਆ ਗਿਆ ਸੀ, ਜੋ ਕਿ ਅ, ਉਦੈਪੁਰ, ਰਾਜਸਥਾਨ ਸਟੇਟ ਦੇ ਉਦੈਪੁਰ ਦੇ ਵਿੱਚ ਝੁੰਝੁਨ ਦੀ ਸਟੇਟ ਜਿਹੜੀ ਹੈ, ਝੁੰਝੁਨ ਜਿਹੜੀ ਜਗ੍ਹਾ ਦਾ ਨਾਮ ਹੈ, ਉੱਥੇ ਜਾ ਕੇ ਜਿਹੜਾ ਹੈ ਸੁਰਾਗ ਲੱਗਿਆ ਤੇ ਉੱਥੇ ਜਾ ਕੇ ਫਿਰ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਆਰੋਪੀ ਜਿਹੜਾ ਇੰਨਾ ਸ਼ਾਤਿਰ ਹੈ, ਇੰਨਾ ਜ਼ਿਆਦਾ ਸ਼ਾਤਿਰ ਆਰੋਪੀ ਹੈ ਇਹ ਕਿ ਇਸ ਨੇ ਆਪਣੀ ਸਿਮ ਜਿਹੜੀ ਹੈ ਆਪਣੇ ਅ, ਪਹਿਚਾਨ ਦੇ ਨਾਂ ਤੇ ਤਿੰਨ ਚਾਰ ਵਿਅਕਤੀਆਂ ਨੂੰ ਸਿਮ ਦਿੱਤੀ ਹੋਈ ਸੀ, ਤਾਂ ਜੋ ਪੁਲਿਸ ਜੇਕਰ ਇਹਨਾਂ ਤੇ ਐਕਸ਼ਨ ਕਰੇ ਜਾਂ ਇਸ ਆਰੋਪੀ ਨੂੰ ਲੱਭਣ ਦੀ ਕੋਸ਼ਿਸ਼ ਕਰੇ ਤਾਂ ਕਿਤੇ ਨਾ ਕਿਤੇ ਨਾਕਾਮਯਾਬ ਹੋ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਤਿਰ ਦਿਮਾਗ ਹੈ ਇਸ ਆਰੋਪੀ ਦਾ। ਪਰ ਕਦੋਂ ਤੱਕ ਇਹ ਸ਼ਾਤਿਰ ਆਰੋਪੀ ਜਿਹੜਾ ਪੁਲਿਸ ਦੇ ਹੱਥਾਂ ਤੋਂ ਬਚਿਆ ਰਹਿੰਦਾ, ਕਾਨੂੰਨ ਦੇ ਹੱਥਾਂ ਤੋਂ ਕਦੋਂ ਤੱਕ ਬਚਿਆ ਰਹਿ ਸਕਦਾ ਸੀ? ਕਿਉਂਕਿ ਇਸ ਨੇ ਜੁਰਮ ਕੀਤਾ ਸੀ ਤੇ ਜੁਰਮ ਦੀ ਸਜ਼ਾ ਜ਼ਰੂਰ ਮਿਲਦੀ ਹੈ। ਤੇ ਇਸ ਵਿਅਕਤੀ ਨੇ ਜਿਹੜਾ ਹੈ ਆਪਣੀ ਸਿਮ ਕਿਸੇ ਹੋਰ ਦੇ ਪ੍ਰੂਫ ਤੋਂ, ਯਾਨੀ ਕਿਸੇ ਹੋਰ ਦੇ ਆਧਾਰ ਕਾਰਡ ਤੋਂ ਆਪਣੀ ਸਿਮ ਲਈ ਹੋਈ ਸੀ, ਤਾਂ ਜੋ ਪੁਲਿਸ ਕਿਤੇ ਨਾ ਕਿਤੇ ਫੜਨ ਦੇ ਵਿੱਚ ਨਾਕਾਮ ਹੋ ਜਾਵੇ। ਪਰ ਕਹਿੰਦੇ ਆ ਕਾਨੂੰਨ ਦੇ ਹੱਥ ਜਿਹੜੇ ਬਹੁਤ ਲੰਬੇ ਹੁੰਦੇ ਆ। ਇਸ ਆਰੋਪੀ ਦੀ ਜੇਕਰ ਅਸੀਂ ਗੱਲ ਕਰੀਏ, ਦੋ ਹਜ਼ਾਰ ਪੰਜ ਨੂੰ ਡਿਵੀਜ਼ਨ ਨੰਬਰ ਇੱਕ ਪਠਾਨਕੋਟ ਦੇ ਵਿੱਚ ਇਸ ਦੇ ਉੱਤੇ ਤਿੰਨ ਸੌ ਦੋ, ਦੋ ਸੌ ਬਾਰਾਂ ਅਤੇ ਦੋ ਸੌ ਸੋਲਾਂ ਨਾਲ ਚੌਂਤੀ ਆਈਪੀਸੀ ਦੇ ਤਹਿਤ ਜਿਹੜਾ ਹੈ ਉਹ ਐਫ ਆਈ ਆਰ ਇਸ ਆਰੋਪੀ ਦੇ ਉੱਤੇ ਦਰਜ ਕੀਤੀ ਗਈ ਸੀ। ਪਰ ਹੁਣ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਕਰੇਗੀ। ਦੇਖਣਾ ਬਣਦਾ ਹੈ ਕਿ ਕੀ ਬਣਦਾ ਹੈ। ਪਰ ਅਠਾਰਾਂ ਸਾਲ ਤੋਂ ਬਾਅਦ ਜਿਹੜਾ ਹੈ ਪੁਲਿਸ ਨੂੰ ਵੱਡੀ ਕਾਮਯਾਬੀ ਜਿਹੜੀ ਉਹ ਹਾਸਿਲ ਹੋਈ ਹੈ। ਆਰੋਪੀ ਨੂੰ ਅਠਾਰਾਂ ਸਾਲ ਤੋਂ ਬਾਅਦ ਫੜਿਆ ਗਿਆ। ਕਿਤੇ ਨਾ ਕਿਤੇ ਹੁਣ ਇਹ ਜਿਹੜਾ ਕਤਲਕਾਂਡ ਹੈ ਉਸ ਦਾ ਇਨਸਾਫ ਜਿਹੜਾ ਉਸ ਮਾਂ ਤੇ ਧੀ ਨੂੰ ਜ਼ਰੂਰ ਮਿਲੇਗਾ, ਅਸੀਂ ਆਸ ਕਰਦੇ ਹਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਹੋਣਾ ਚਾਹੀਦਾ। ਆਪਣੀ ਰਾਏ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।
ਮਾਨਯੋਗ ਐਸਐਸਪੀ ਪਠਾਨਕੋਟ ਸ੍ਰੀ ਦਲਜਿੰਦਰ ਸਿੰਘ ਢਿੱਲੋਂ ਦੀ ਦਿ- ਦਿਸ਼ਾ ਨਿਰਦੇਸ਼ ਦਾ ਪੀਓ ਨੂੰ ਗ੍ਰਿਫਤਾਰ ਕਰਨ ਦੇ ਸੰਬੰਧੀ ਮੁਹਿੰਮ ਵਿੱਚ ਪੀਓ ਸੁਨੀਲ ਕੁਮਾਰ ਪੁੱਤਰ ਸੁਭਾਸ਼ ਚੰਦ ਕੋ- ਵਾਸੀ ਕੋਟ ਪੀਐਸ ਉਦੈਪੁਰ ਸਟੇਟ ਰਾਜਸਥਾਨ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਪੀਓ ਦੋ ਹਜ਼ਾਰ ਪੰਜ ਤੋਂ ਦੋਹਰੇ ਕਤਲਕਾਂਡ ਵਿੱਚੋਂ ਫਰਾਰ ਸੀ, ਜੋ ਲ- ਵੱਖ-ਵੱਖ ਦਿਸ਼ਾ ਲੁੱਕ ਛੁਪ ਕੇ ਰਹਿ ਰਿਹਾ ਸੀ, ਜਿਸ ਨੂੰ ਅੱਜ ਅੰਬਾਲਾ ਤੋਂ ਗ੍ਰਿਫਤਾਰ ਕੀਤਾ ਗਿਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।